ਆਪ ਜੀ ਨੂੰ ਪਤਾ ਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਜੁੱਧ ਨਸ਼ਾ ਵਿਰੁੱਧ ਮਹਿੰਮ ਨੂੰ ਚਲਾਇਆ ਗਿਆ ਹੈ ਜੋ ਮਾਨਯੋਗ ਡੀਜੀਪੀ ਸਾਹਿਬ ਪੀਏਜੀ ਬਾਰਡਰ ਰੇਂਜ ਅਤੇ ਸੀਨੀਅਰ ਪੁਲਿਸ ਕਪਤਾਨ 388 ਜੀ ਗਿਆ ਹਦਾਇਤਾਂ ਦੇ ਤਹਿਤ ਇਹ ਕਾਰਵਾਈ ਕਰਦੇ ਹੋਏ ਕੱਲ ਥਾਣਾ ਘਰਿੰਡਾ ਨੂੰ ਸਫਲਤਾ ਮਿਲੀ ਐਸਐਚਓ ਘਰਿੰਡਾ ਵੱਲੋਂ ਦੋ ਦੋਸ਼ੀ ਪ੍ਰੇਮ ਸਿੰਘ ਪੁੱਤਰ ਸੁਵਿੰਦਰ ਸਿੰਘ ਅਤੇ ਓਂਕਾਰ ਸਿੰਘ ਔਰ ਹੈਪੀ ਨੂੰ 2 ਕਿਲੋ ਤਰੀ ਬਹਿਰਵਨ ਨਾਲ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਸ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕ ਨੇ ਉਹ ਖੰਘਾਲੇ ਜਾ ਰਹੇ ਨੇ ਇਹ ਕਿੱਥੋਂ ਲੈ ਕੇ ਆਏ ਸੀਗੇ ਤੇ ਕਿੱਥੇ ਦੀਆਂ ਜਾਣਾ ਸੀਗਾ ਨਸ਼ਿਆਂ ਨੂੰ ਮਕਾਉਣ ਦੇ ਲਈ ਇਹਨਾਂ ਨੇ ਵੱਡੀ ਮੁਹਿੰਮ ਜਿਹੜੀ ਵਿੱਢੀ ਹੋਈ ਹੈ ਹਾਂਜੀ ਪ੍ਰੇਮ ਪ੍ਰੇਮ ਸਿੰਘ ਤੇ ਇੱਕ ਪਰਚਾ ਪਹਿਲਾਂ ਵੀ ਦਰਜ ਆ ਆ ਉਹਦਾ ਜਿਹੜਾ ਹੈਗਾ ਉਹ ਅੰਡਰ ਟ੍ਰੇਲ ਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੋ ਸਾਹਮਣੇ ਹੈ ਕਿ ਆਪ ਨੂੰ ਦੱਸ ਫਿਰ ਹੈਰੋਇਨ ਕਿੱਥੋਂ ਲੈ ਕੇ ਆਈ ਜਿਹੜੀ ਖੇਪ ਬੜੀ ਐ ਜ਼ੋਕ ਦੇਖੋ ਮੈਂ ਆਪ ਜੀ ਨੂੰ ਦੱਸਿਆ ਅਸੀਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਘਾਰ ਰਹੇ ਆ ਇਹ ਪਤਾ ਕਰਾਂਗੇ ਕਿੱਥੋਂ ਲੈ ਕੇ ਆਇਆ ਤੇ ਕਿਵੇਂ ਲੈ ਕੇ ਆਇਆ ਤੇ ਕਿੰਨੂ ਇਹਨੇ ਗਾਂ ਪਹਚਾਣੀ ਸੀ ਪਹਿਲਾਂ ਕਿੰਨੀਆਂ ਕਿਹੜੀਆਂ ਡਿਲੀਵਰੀਆਂ ਕਨਸਾਈਨਮੈਂਟ ਸ਼ਹਿਰ ਚਿਆਂ ਵੱਖ-ਵੱਖ ਜਿਹੜੀਆਂ ਪੰਜਾਬ ਦੇ ਸਲਾਈ ਕਰਦੀ ਸੀ ਫਿਲਹਾਲ ਤਾਂ ਅਜੇ ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਹਿਲੀ ਵਾਰੀ ਸੀਗਾ ਪਰ ਇਹ ਤਫ਼ਸੀਲ ਤਰ੍ਹਾਂ ਜੋ ਵੀ ਸਾਹਮਣੇ ਆਏਗਾ ਆਪਾਂ ਦੱਸ ਦਿੰਦਾ ਜਾਈਂਗਾ ਕਾਉਂਤੀ ਕਰਦੇ ਆ। ਧਾਰੀ ਦੱਪੇ ਕਰਦੇ ਆ ਕੋਈ ਇਹਨਾਂ ਦਾ ਕੋਈ ਖਾਸ ਕੰਮ ਨਹੀਂ ਹੈਗਾ। ਕੋਈ ਯੂਨੀਵਰਸਿਟੀ ਦੇ ਦੌਰਾਨ ਜਿਹੜੀ ਇਹ ਲੀਡ ਮਿਲਦੀ ਸੀ ਇਹਨਾਂ ਨੂੰ ਕਨਸਾਈਨਮੈਂਟ ਦਿੱਤੋਂ ਦੀ ਕੀ ਬਦਲ ਅਗਰ ਕਿੱਥੋਂ ਹੈ ਕਿਸੇ ਇਸ਼ਾਰੇ ਦੇ ਸਾਰਾ ਨੈੱਟਵਰਕ ਕਰੀਤਾ ਚਲਾ ਰਿਹਾ ਸੀ। ਦੇਖੋ ਇਹਨਾਂ ਦੇ ਅਸੀਂ ਫੋਨ ਕਬਜ਼ੇ ਵਿੱਚ ਲਏ ਨੇ। ਉਹਨਾਂ ਦੇ ਉਹਨਾਂ ਦਾ ਐਨਾਲਿਸਿਸ ਕਰਕੇ ਉਸ ਤੋਂ ਪਤਾ ਕਰਾਂਗੇ ਕਿ ਕਿਸ ਲੋਕੇਸ਼ਨ ਤੇ ਪਾਉਂਦੇ ਨੇ ਕੀ ਕਰਦੇ ਸੀਗੇ ਉਹਦੇ ਬਾਰੇ। ਇਨਵੈਸਟੀਗੇਸ਼ਨ ਚੱਲੀ ਜੀ ਜਿਹੜੀ ਪਾਕਿਸਤਾਨ ਤੋਂ ਹੈਵਨਲੀ ਅੰਗਰੇਜ਼ ਦੇ ਕਿ ਉਹਨਾਂ ਚੀਜ਼ਾਂ ਦਾ ਕੋਈ ਵਾਪਸੀ ਦਾ ਉੱਥੋਂ ਲੈ ਕੇ ਆਉਂਦੇ ਦੀ ਅੱਗੇ ਕੋਸ਼ਿਸ਼ ਦੀ ਜਿਖੋ ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਕਿ ਇਹਦੇ ਬਾਰੇ ਅਸੀਂ ਡਰਾਣੀ ਤਰਤੀਸ਼ ਪਤਾ ਕਰਾਂਗੇ ਇਹ ਇਹ ਡਰੋਨਾਂ ਹੀ ਮਗਾਂਦੇ ਨੇ ਜਾਂ ਕਿਸ ਤਰ੍ਹਾਂ ਲੈਂਦੇ ਨੇ ਇਹ ਧਰਾਂ ਦੇ ਜੋ ਵੀ ਸਾਹਮਣੇ ਆਏਗਾ ਜੀ ਦੱਸੋ ਫਿਰ ਮਾੜਾ ਕੀ ਕਰ ਦੋ ਤੂੰ ਇਹ ਐਕਟੀਵਿਟੀ ਇਸ ਤਰ੍ਹਾਂ ਦੇ ਜੰਮੀਆ ਤੇ ਪੇਪਰ ਆ ਜੀ ਫਿਰ ਮੈਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੁੱਢਲੀ ਪੁੱਛ ਗਏ ਤੋਂ ਕਾਇਬ ਇਹ ਕਹਿੰਦੇ ਨੇ ਅਸੀਂ ਪਹਿਲੀ ਵਾਰੀ ਲੈ ਕੇ ਆਏ ਆ ਪਰ ਤਫਤੀਸ਼ ਚੱਲ ਰਹੀ ਹੈ ਜੋ ਵੀ დამਨੇ ਆਏਗਾ ਕਰ ਵੀ ਰਿਮਾਂਡ ਵਗੈਰਾ ਆਏ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸ ਕੀਤਾ ਜਾ ਰਿਹਾ ਜੀ ਸਰ ਅਕਸਰ ਅਦਾਲਤਾਂ ਨੇ ਅਜਿਹੀ ਦੀ ਲਾਲਤ ਇਹਨਾਂ ਨੂੰ ਦਿੱਤਾ ਜਾਂਦਾ ਜੋ ਨਵੇਂ ਨਵੇਂ ਹੁੰਦੇ ਆਏ ਕਿ ਗਲੇਸ਼ੇ ਇਦਾਂ ਆਂਗੇ ਇਦਾਂ ਹੋਰ ਵੀ ਤਰੀਕੇ ਦੇ ਲਾਲਤ ਹੋਏਗੇ ਕੰਮ ਕਰਵਾਉਂਦੇ ਕੋਈ ਇਹਨਾਂ ਨੂੰ ਦੱਸਦਾ ਕੋਈ ਲਾਲਤ ਹੋਊਗਾ ਨਾ ਪੈਸੇ ਕਰੇ ਨਹੀਂ ਦੇਖੋ ਇਹਨਾਂ ਨੂੰ ਕੋਈ ਵੀ ਕੰਮ ਕਰਦਾ ਬੰਦਾ ਲਾਲਚ ਨੂੰ ਕਰਦਾ ਇਦੇ ਬਾਰੇ ਵੀ ਤਫਤੀਸ਼ ਕਰਾਂਗੇ ਜੋ ਆਏਗਾ ਉਹ ਦੱਸਾਂਗੇ ਆਪ ਜੀ ਨੂੰ ਪਤਾ ਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਜੁੱਧ ਨਸ਼ਾ ਵਿਰੋਧ ਮਹਿੰਮ ਨੂੰ ਚਲਾਇਆ ਗਿਆ ਹੈ ਜੋ ਮਾਨਯੋਗ ਡੀਜੀਪੀ ਸਾਹਿਬ ਪੀਏਜੀ ਬਾਰਡਰ ਰੇਂਜ ਅਤੇ ਸੀਨੀਅਰ ਪੁਲਿਸ ਕਪਤਾਨ 388 ਜੀ ਦੀਆਂ ਹਦਾਇਤਾਂ ਦੇ ਤਹਿਤ ਇਹ ਕਾਰਵਾਈ ਕਰਦੇ ਹੋਏ ਕੱਲ ਥਾਣਾ ਕਰਿੰਡਾ ਨੂੰ ਸਫਲਤਾ ਮਿਲੀ ਐਸਐਚਓ ਕਰਿੰਡਾ ਵੱਲੋਂ ਦੋ ਦੋਸ਼ੀ ਪ੍ਰੇਮ ਸਿੰਘ ਪੁੱਤਰ ਸੁਵਿੰਦਰ ਸਿੰਘ ਅਤੇ ਓੰਕਾਰ ਸਿੰਘ ਔਰ ਹੈਪੀ ਨੂੰ 2 ਕਿਲੋ ਤਰੀਫਹਿਰਵਨ ਨਾਲ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਸ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਰਿੰਕ ਨੇ ਉਹ ਖੰਘਾਲੇ ਜਾ ਰਹੇ ਨੇ ਇਹ ਕਿੱਥੋਂ ਲੈ ਕੇ ਆਏ ਸੀਗੇ ਤੇ ਕਿੱਥੇ ਦਿਨ ਜਾਣਾ ਚਾਹੀਦਾ ਨਸ਼ਿਆਂ ਨੂੰ ਮਕਾਉਣ ਦੇ ਲਈ ਇਹਨਾਂ ਨੇ ਵੱਡੀ ਮਿਹਮ ਜਿਹੜੀ ਵਧੀ ਹੋਈ ਹੈ ਹਾਂਜੀ ਪ੍ਰੇਮ ਪ੍ਰੇਮ ਸਿੰਘ ਤੇ ਇੱਕ ਪਰਚਾ ਪਹਿਲਾਂ ਵੀ ਦਰਜ ਆ ਆ ਉਹਦਾ ਜਿਹੜਾ ਹੈਗਾ ਉਹ ਅੰਡਰ ਟ੍ਰੇਲ ਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੋ ਸਾਹਮਣੇ ਹੈ ਕਿ ਆਪ ਨੂੰ ਦੱਸ ਫਿਰ ਹੈਰੋਇਨ ਕਿੱਥੋਂ ਲੈ ਕੇ ਆਏ ਕੀ ਜਿਹੜੀ ਖੇਪ ਪੜੀ ਹੈ ਦੋ ਕੁ ਦੇਖੋ ਮੈਂ ਆਪ ਜੀ ਨੂੰ ਦੱਸਿਆ ਸੀ ਤੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਘਾਰ ਰਹੇ ਹਾਂ ਇਹ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਇਆ ਤੇ ਕਿਵੇਂ ਲੈ ਕੇ ਆਇਆ ਤੇ ਕਿੰਨੂ ਇਹਨੇ ਗਾਂ ਪਛਾਣੀ ਸੀ ਪਹਿਲਾਂ ਕਿੰਨੀਆਂ ਕਿਹੜੀਆਂ ਡਿਲੀਵਰੀਆਂ ਕਨਸਾਈਨਮੈਂਟ ਸ਼ਹਿਰ ਦੀਆਂ ਵੱਖ-ਵੱਖ ਜਿਵੇਂ ਪੰਜਾਬ ਵਿੱਚ ਸਲਾਈ ਕਰ ਦਿੱਤੀ ਫਿਲਹਾਲ ਤਾਂ ਅਜੇ ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਹਿਲੀ ਵਾਰੀ ਸੀਗਾ ਪਰ ਇਹ ਤਫ਼ਸੀਲ ਤਰ੍ਹਾਂ ਜੋ ਵੀ ਸਾਹਮਣੇ ਆਏਗਾ ਆਪਾਂ ਦੱਸ ਦਿੰਦਾ ਜਾਵਾਂਗਾ ਕੰਮ ਨਹੀਂ ਕਰਦੇ ਆ ਧਾੜੀ ਧੱਪਾਈ ਕਰਦੇ ਆ ਕੋਈ ਇਹਨਾਂ ਦਾ ਕੋਈ ਖਾਸ ਕੰਮ ਨਹੀਂ ਹੈਗਾ ਕੋਈ ਯੂਨੀਵਰਸਿਟੀ ਰਿਸਰਚ ਦੇ ਦੌਰਾਨ ਜਿਹੜੀ ਇਹ ਲੀਡ ਮਿਲਦੀ ਸੀ ਇਹਨਾਂ ਨੂੰ ਕਨਸਾਈਨਮੈਂਟ ਦਿੱਤੋ ਦੀ ਕੀ ਬਦਲ ਲਗਾ ਕਿੱਥੋਂ ਕਿਸੇ ਇਸ਼ਾਰੇ ਦੇ ਸਾਰਾ ਨੈਟਵਰਕ ਕਰੀਤਾ ਚਲਾ ਰਹੇ ਸੀ ਦੇਖੋ ਇਹਨਾਂ ਦੇ ਅਸੀਂ ਫੋਨ ਕਬਜ਼ੇ ਵਿੱਚ ਲੈਏ ਨੇ ਉਹਨਾਂ ਦੇ ਉਹਨਾਂ ਦਾ ਐਨਾਲਿਸਿਸ ਕਰਕੇ ਉਸ ਤੋਂ ਪਤਾ ਕਰਾਂਗੇ ਕਿ ਕਿਸ ਲੋਕੇਸ਼ਨ ਤੇ ਪਾਉਂਦੇ ਆ ਕੀ ਕਰਦੇ ਸੀਗੇ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲੀ ਜੀ ਜਿਹੜੀ ਪਾਕਿਸਤਾਨ ਤੋਂ ਹੈਵਨਲੀ ਸਾਧਨਾਂ ਦੇ ਸੇਬੂ ਕੀ ਉਹਨਾਂ ਕਦੇ ਇਹਨਾਂ ਦਾ ਕੋਈ ਵਾਪਸੀ ਦਾ ਉੱਤੋਂ ਲੈ ਕੇ ਆਉਂਦੇ ਸੀ ਨਾ ਅੱਗੇ ਅਕਵਾਇਰ ਸੀ ਜਿਖੋ ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਕਿ ਇਹਦੇ ਬਾਰੇ ਅਸੀਂ ਡਰਾਨੇ ਤਰਤੀਸ਼ ਪਤਾ ਕਰਾਂਗੇ ਇਹ ਇਹ ਡਰੋਨ ਰਾਈ ਮਗਾਉਂਦੇ ਨੇ ਜਾਂ ਕਿਸ ਤਰ੍ਹਾਂ ਲੈਂਦੇ ਨੇ ਇਹ ਧਰਾਂ ਦੇ ਜੋ ਵੀ ਸਾਹਮਣੇ ਆਏਗਾ ਆਪ ਜੀ ਦੱਸੋ ਮੇਰੇ ਮਾਣ ਦੋ ਤੂੰ ਇਹ ਐਕਟੀਵਿਟੀ ਇਸ ਤਰ੍ਹਾਂ ਦੇ ਕਿੰਨੀ ਅੱਗੇ ਪਹੁੰਚਿਆ ਫੇਲਾ ਮੈਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੁੱਢਲੀ ਪੁੱਛ ਗਏ ਤੋਂ ਸਾਇਬ ਇਹ ਕਹਿੰਦੇ ਨੇ ਅਸੀਂ ਪਹਿਲੀ ਵਾਰੀ ਲੈ ਕੇ ਆਏ ਆ ਪਰ ਤਫਤੀਸ਼ ਚੱਲ ਰਹੀ ਹੈ ਜੋ ਵੀ தம் ਨੇ ਆਏਗਾ ਕਰ ਵੀ ਰਿਮਾਂਡ ਵਗੈਰਾ ਆਏ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਅਸਰ ਕੀਤਾ ਜਾ ਰਿਹਾ ਜੀ ਸਰ ਅਕਸਰ ਗੱਲ ਤਾਂ ਇਹ ਆਦੀ ਦੀ ਲਾਲਚ ਇਹਨਾਂ ਨੂੰ ਦਿੱਤਾ ਜਾਂਦਾ ਜੋ ਨਵੇਂ ਨਵੇਂ ਹੁੰਦੇ ਆਏ ਕਿ ਗੇਸ ਦੇ ਇਦਾਂ ਗੇ ਜਾਂ ਹੋਰ ਵੀ ਤਰੀਕੇ ਦੇ ਲਾਲਚ ਦੇ ਕੇ ਕੰਮ ਕਰਵਾਉਂਦੇ ਕੋਈ ਇਹਨਾਂ ਨੂੰ ਦਸਤਾਵਜ਼ ਵੀ ਲਾਲਚ ਦੇ ਕੇ ਲਾਉਂਦਾ ਹੈ ਜਾਂ ਪੈਸੇ ਕਰਦੇ ਨੇ ਦੇਖੋ ਇਹ ਕੋਈ ਵੀ ਕੰਮ ਕਰਦਾ ਬੰਦਾ ਲਾਲਚ ਨੂੰ ਕਰਦਾ ਇਦੇ ਬਾਰੇ ਵੀ ਤਫਤੀਸ਼ ਕਰਾਂਗੇ ਜੋ ਆਏਗਾ ਉਹ ਦੱਸਾਂਗੇ